ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਾਂਗੇ, ਕਿਉਂਕਿ ਹੁਣ ਜਿਹੜਾ ਸਮਾਂ ਏ ਝੋਨਾ ਲਵਾਈ ਦਾ, ਜਿਹੜਾ ਅਗੇਤੇ ਝੋਨੇ ਦਾ ਜਿਹੜਾ ਸਮਾਂ ਏ ਨੇੜੇ ਆ ਚੁੱਕਾ ਏ। ਅੱਜ ਜਿਹੜੀ ਤਰੀਕ ਅਠਾਈ ਮਈ ਹੋ ਚੁੱਕੀ ਹੈ ਤੇ ਚੜ੍ਹਦੇ ਜੂਨ ਮਹੀਨੇ ਦੇ ਵਿੱਚ ਜਿਹੜਾ ਪਹਿਲੇ ਹਫ਼ਤੇ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਜਾਵੇਗੀ। ਪਰ ਜ਼ਿਮੀਂਦਾਰ ਭਰਾ ਆਪਾਂ ਨੂੰ ਪੁੱਛ ਰਹੇ ਤੇ ਵੀ ਅਸੀਂ ਲੇਟ ਝੋਨਾ ਲਗਾਉਣਾ ਹੈ ਜੁਲਾਈ ਦੇ ਵਿੱਚ, ਤੇ ਹੁਣ ਅਸੀਂ ਕਿਹੜੀ ਪਨੀਰੀ ਬੀਜ ਸਕਦੇ ਹਾਂ। ਅਠਾਈ ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਆਪਾਂ ਕਿਹੜੇ ਝੋਨੇ ਦੀਆਂ ਕਿਸਮਾਂ ਦੀ ਪਨੀਰੀ ਬੀਜ ਸਕਦੇ ਹਾਂ, ਜਿਨ੍ਹਾਂ ਤੋਂ ਆਪਾਂ ਨੂੰ ਝਾੜ ਵੀ ਫੁੱਲ ਮਿਲੂਗਾ ਤੇ ਪਾਣੀ ਦੀ ਵੀ ਬੱਚਤ ਹੋਊਗੀ ਤੇ ਝਾੜ ਆਪਣਾ ਵਧੂਗਾ। ਆਪਾਂ ਦੋ ਤਿੰਨ ਤੁਹਾਨੂੰ ਕਿਸਮਾਂ ਦੱਸਾਂਗੇ, ਰਿਕਾਰਡ ਤੋੜ ਤੁਹਾਨੂੰ ਝਾੜ ਮਿਲੂਗਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਚੈਨਲ ਨੂੰ ਜਿਹੜੇ ਕਿਸਾਨ ਭਰਾ ਨਵੇਂ ਆਏ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਜ਼ਿਮੀਂਦਾਰ ਭਰਾਵੋ, ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਜੁਲਾਈ ਮਹੀਨੇ ਦੇ ਵਿੱਚ ਆਪਾਂ ਝੋਨਾ ਲਗਾਉਂਦੇ ਆ, ਜਿਹੜੀਆਂ ਕਿਸਮਾਂ ਜੁਲਾਈ ਮਹੀਨੇ ਦੇ ਵਿੱਚ ਲੱਗਦੀ ਹੈ, ਉਹਨਾਂ ਦਾ ਜਿਹੜਾ ਝਾੜ ਹੈ ਅਲੱਗ ਤੋਂ ਹੀ ਹੁੰਦਾ, ਵੱਧ ਮੰਨਿਆ ਜਾਂਦਾ। ਅਗੇਤੀ ਝੋਨੇ ਨਾਲੋਂ ਜਿਹੜਾ ਲੇਟ ਵਾਲੇ ਝੋਨੇ ਦਾ ਜਿਹੜਾ ਝਾੜ ਹਮੇਸ਼ਾ ਵੱਧ ਹੁੰਦਾ। ਵੱਧ ਕਿਉਂ ਹੁੰਦਾ ਏ? ਕਿਉਂਕਿ ਪਹਿਲਾਂ ਕਿਸਾਨ ਭਰਾਵੋ ਟੈਂਪਰੇਚਰ ਵੱਧ ਹੋਣ ਕਰਕੇ ਜਦੋਂ ਜਿਹੜਾ ਆਪਣਾ ਝੋਨਾ ਏ ਉਹ ਨਸਾਰਾ ਕਰਦਾ ਏ, ਟੈਂਪਰੇਚਰ ਜਿਹੜਾ ਉੱਚ ਹੁੰਦਾ ਏ, ਉਹਦੇ ਕਾਰਨ ਜਿਹੜਾ ਆਪਣਾ ਪ੍ਰੋਪਰ ਦਾਣੇ ਦਾ ਸਾਈਜ਼ ਨਹੀਂ ਬਣਦਾ, ਉਹਦੇ ਵਿੱਚ ਵਜਨ ਨਹੀਂ ਪੈਂਦਾ। ਅਤੇ ਜਿਹੜਾ ਆਪਾਂ ਲੇਟ ਝੋਨਾ ਲਗਾਉਂਦੇ ਆ, ਉਹਦਾ ਜਦੋਂ ਜਿਹੜਾ ਮੌਸਮ ਹੈ ਉਹ ਨਸਾਰੇ ਸਮੇਂ ਜਿਹੜਾ ਆਪਣੇ ਝੋਨੇ ਦੇ ਅਨੁਕੂਲ ਹੋ ਜਾਂਦਾ, ਯਾਨੀ ਕਿ ਉਹ ਮੌਸਮ ਪੂਰਾ ਵਧੀਆ ਹੁੰਦਾ। ਉਹਦੇ ਵਿੱਚ ਜੇ ਆਪਣਾ ਝੋਨਾ ਨਿਸਾਰਾ ਕਰੂਗਾ, ਪ੍ਰੋਪਰ ਦਾਣੇ ਦਾ ਸਾਈਜ਼ ਬਣੂਗਾ, ਦਾਣੇ ਦੇ ਵਿੱਚ ਵਜਨ ਪਊਗਾ ਅਤੇ ਫਿਰ ਝਾੜ ਜਿਹੜਾ ਆਪਣਾ ਆਪਣੇ ਆਪ ਹੀ ਵਧੂਗਾ ਜ਼ਰੂਰ। ਅਤੇ ਹੁਣ ਜਿਹੜੇ ਕਿਸਾਨ ਭਰਾਵਾਂ ਨੇ ਪਨੀਰੀ ਬੀਜਣੀ ਹੈ, ਕਿਸਾਨ ਭਰਾਵੋ, ਪਹਿਲਾਂ ਤਾਂ ਤੁਸੀਂ ਮਈ ਦੇ ਐਂਡ ਦੇ ਜਾਂ ਹੁਣ ਜਿਹੜੀ ਤਰੀਕਾ ਪੰਜ ਚਾਰ ਦਿਨ ਜਿਹੜੇ ਮਈ ਮਹੀਨੇ ਦੇ ਰਹਿ ਰਹੇ ਆ, ਤੁਸੀਂ ਕਿਸਾਨ ਭਰਾਵੋ ਹੁਣ ਜਿਹੜੀ ਪੀ ਆਰ ਇੱਕ ਸੌ ਇਕੱਤੀ ਪੀ ਆਰ ਇੱਕ ਸੌ ਇਕੱਤੀ ਦੀ ਤੁਸੀਂ ਪਨੀਰੀ ਬੀਜ ਸਕਦੇ ਹੋ। ਅਤੇ ਕਿਸਾਨ ਭਰਾ ਕਹਿਣਗੇ ਜੀ ਹੁਣ ਲੇਟ ਹੈ। ਕਿਸਾਨ ਭਰਾਵੋ, ਕੋਈ ਵੀ ਲੇਟ ਨਹੀਂ ਹੈਗਾ, ਹੁਣ ਜਿਹੜੀ ਤੁਸੀਂ ਇਹਦੀ ਪਨੀਰੀ ਬੀਜ ਸਕਦੇ ਹੋ, ਕਿਉਂਕਿ ਜਿਹੜੀ ਇਹ ਕਿਸਮ ਹੈ ਇਹਨੂੰ ਆਪਾਂ ਸੱਤ ਅੱਠ ਜੁਲਾਈ ਤੱਕ ਆਪਾਂ ਆਪਣੇ ਖੇਤ ਦੇ ਵਿੱਚ ਲਾ ਸਕਦੇ ਹਾਂ।
ਅਤੇ ਵੱਢਣ ਦਾ ਮੈਂ ਤੁਹਾਨੂੰ ਸਮਾਂ ਵੀ ਦੱਸ ਦਿੰਦਾ। ਜੇ ਤੁਸੀਂ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ ਇਹਨੂੰ ਲਾਓਗੇ ਤਾਂ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜੀ ਇਹਦੀ ਵਾਢੀ ਹੋ ਜੂਗੀ। ਜਿਵੇਂ ਪੰਦਰਾਂ ਨਵੰਬਰ ਤੱਕ ਜਿਹੜਾ ਪਿਛਲੇ ਸਾਲ ਵੀ ਝੋਨੇ ਦਾ ਸੀਜ਼ਨ ਚੱਲੀ ਗਿਆ ਅਤੇ ਪੂਸਾ ਜਿਹੜੀ ਨਵੰਬਰ ਦੇ ਮਹੀਨੇ ਵਿੱਚ ਹੀ ਵੱਢੀ ਜਾਂਦੀ ਹੈ, ਅਤੇ ਇਹਨੂੰ ਤੁਸੀਂ ਲੇਟ ਲਗਾ ਕੇ ਉਸੇ ਸਮੇਂ 'ਤੇ ਤੁਸੀਂ ਵੱਢ ਸਕਦੇ ਹੋ। ਅਤੇ ਝਾੜ ਕਿਸਾਨ ਭਰਾਵੋ ਜਿੰਨਾ ਕਹਿ ਦਿਓ ਥੋੜ੍ਹਾ ਏ, ਅਠੱਤੀ ਕੁਆਂਟਲ ਚਾਲੀ ਕੁਆਂਟਲ ਤੱਕ ਜਿਹੜੀ ਤੁਹਾਡੀ ਐਵਰੇਜ ਇਹਦੀ ਪੈ ਸਕਦੀ ਹੈ। ਜੇ ਤੁਸੀਂ ਇਹਦੀ ਹੁਣ ਪਨੀਰੀ ਬੀਜਣਾ ਚਾਹੁੰਦੇ ਹੋ, ਕਿਸਾਨਾਂ ਨੇ ਲਾਉਣੀ ਹੈ, ਅਤੇ ਤੁਸੀਂ ਹੁਣ ਇਹਦੀ ਜਿਹੜੀ ਪਨੀਰੀ ਇੱਕ ਦੋ ਜੂਨ ਤੱਕ ਜਿਹੜੀ ਇਹਦੀ ਤੁਸੀਂ ਪਨੀਰੀ ਬੀਜ ਸਕਦੇ ਹੋ ਅਤੇ ਅਠਾਈ ਉਨੱਤੀ ਤੀਹ ਦਿਨਾਂ ਦੀ ਜਿਹੜੀ ਆਪਣੇ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਸਕਦੇ ਹੋ ਅਤੇ ਝਾੜ ਤੁਹਾਨੂੰ ਬਹੁਤ ਵਧੀਆ ਮਿਲੂਗਾ ਕਿਸਾਨ। ਅਤੇ ਦੂਜੀ ਕਿਸਮ ਹੈਗੀ ਹੈ ਕਿਸਾਨ ਭਰਾਵੋ, ਸਾਰੇ ਕਿਸਾਨਾਂ ਦੀ ਮਨਪਸੰਦ ਕਿਸਮ ਹੈ ਪੀ ਆਰ ਇੱਕ ਸੌ ਛੱਬੀ। ਸਾਰਿਆਂ ਨੂੰ ਪਤਾ ਹੀ ਹੈ ਵੀ ਇਹਦੀ ਜਿਹੜੀ ਪਨੀਰੀ ਬੀਜਣ ਦਾ ਸਹੀ ਸਮਾਂ ਉਹ ਪੰਜ ਜੂਨ ਤੋਂ ਸ਼ੁਰੂ ਹੁੰਦਾ ਹੈ, ਪੰਜ ਜੂਨ ਤੋਂ ਲੈ ਕੇ ਪੰਦਰਾਂ ਜੂਨ ਤੱਕ। ਜਿਹਦੇ ਵਿੱਚ ਬਹੁਤ ਕਿਸਾਨ ਭਰਾ ਅਗੇਤੀ ਵੀ ਲਾਉਂਦੇ ਆ, ਪਰ ਅਸਲੀ ਜਿਹੜਾ ਇਹਦਾ ਝਾੜ ਹੈ ਪੰਜ ਜੂਨ ਤੋਂ ਪੰਦਰਾਂ ਜੂਨ ਦੀ ਜਿਹੜੀ ਆਪਾਂ ਪਨੀਰੀ ਬਿਜਾਈ ਕਰਨੀ ਆ, ਉਹਦਾ ਝਾੜ ਮੰਨਿਆ ਗਿਆ ਹੈ। ਅਤੇ ਜੇ ਤੁਸੀਂ ਇਹਦੀ ਹੁਣ ਪੀ ਆਰ ਇੱਕ ਸੌ ਛੱਬੀ ਦੀ ਪਨੀਰੀ ਬੀਜਣਾ ਚਾਹੁੰਦੇ ਹੋ ਤਾਂ ਤੁਸੀਂ ਪੰਜ ਜੂਨ ਤੋਂ ਪੰਦਰਾਂ ਜੂਨ ਤੱਕ ਜਿਹੜੀ ਆਰਾਮ ਦੇ ਨਾਲ ਵੀਹ ਜੂਨ ਤੱਕ ਵੀ ਤੁਸੀਂ ਇਹਦੀ ਪਨੀਰੀ ਬੀਜ ਸਕਦੇ ਹੋ। ਅਤੇ ਪਨੀਰੀ ਕਿਸਾਨ ਭਰਾਵੋ ਜਿਹੜੀ ਪੀ ਆਰ ਇੱਕ ਸੌ ਛੱਬੀ ਤੋਂ ਜੇ ਆਪਾਂ ਚੰਗਾ ਝਾੜ ਆਪਾਂ ਲੈਣਾ ਏ ਤਾਂ ਆਪਾਂ ਨੇ ਪੱਚੀ ਕੁ ਦਿਨਾਂ ਦੀ ਜਿਹੜੀ ਖੇਤ ਦੇ ਵਿੱਚ ਲਾ ਦੇਣੀ ਹੈ। ਵਧੀਆ ਤਰੀਕੇ ਦੇ ਨਾਲ ਉਹਦੀ ਬਿਜਾਈ ਕਰਕੇ ਖਾਦਾਂ ਪਾ ਕੇ ਆਪਾਂ ਇੱਕ ਅਲੱਗ ਤੋਂ ਵੀਡੀਓ ਆਪਾਂ ਪਾ ਦੂਗੇ ਅਤੇ ਵਧੀਆ ਤਰੀਕੇ ਦੇ ਨਾਲ ਉਹਦੀ ਪਰਵਰਿਸ਼ ਕਰਕੇ ਤੁਸੀਂ ਪੱਚੀ ਕੁ ਦਿਨਾਂ ਦੇ ਵਿੱਚ ਤਿਆਰ ਕਰਕੇ ਆਪਣੇ ਖੇਤ ਦੇ ਵਿੱਚ ਨਰਮ ਪਨੀਰੀ ਲੱਗਣੀ ਚਾਹੀਦੀ ਹੈ। ਤੁਸੀਂ ਤਜਰਬਾ ਦੇਖੋਗੇ, ਪੱਕੜ ਪਨੀਰੀ ਅਤੇ ਨਰਮ ਪਨੀਰੀ ਬੀਜ ਕੇ ਦੇਖ ਲਿਓ, ਤੁਹਾਨੂੰ ਅਲੱਗ ਤੋਂ ਹੀ ਉਹਦੇ ਵਿੱਚ ਦਿਖੂਗਾ, ਕਿਉਂਕਿ ਜਿਹੜੀ ਪੱਕੜ ਪਨੀਰੀ ਆ ਉਹ ਬੂਝਾ ਘੱਟ ਮਾਰੂਗੀ, ਜਿਹੜੀ ਨਰਮ ਪਨੀਰੀ ਹੈ ਉਹ ਬੂਝਾ ਦੇਖਿਓ ਉਹਦਾ ਤੁਸੀਂ ਕਿਹੜੇ ਹਿਸਾਬ ਨਾਲ, ਝਾੜ ਦੇ ਵਿੱਚ ਵੀ ਬਹੁਤ ਫਰਕ ਪੈਂਦਾ ਹੈ। ਇਸ ਕਰਕੇ ਕਿਸਾਨ ਭਰਾਵੋ ਇਹ ਦੋ ਜਿਹੜੀਆਂ ਵਰਾਇਟੀਆਂ ਨੇ ਇਹਨਾਂ ਦਾ ਹੁਣ ਸਹੀ ਸਮਾਂ ਅਤੇ ਸੈਂਤੀ ਅਠੱਤੀ ਕੁਇੰਟਲ ਤੱਕ ਆਪਾਂ ਝਾੜ ਲੈ ਸਕਦੇ ਹਾਂ ਅਤੇ ਪਾਣੀ ਦੀ ਵੀ ਬੱਚਤ ਹੈ ਅਤੇ ਆਪਣੇ ਸਮੇਂ ਦੀ ਵੀ ਬੱਚਤ ਹੈ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਹਜੇ ਪਨੀਰੀ ਨਹੀਂ ਬੀਜੀ, ਤੁਸੀਂ ਇਹ ਦੋਵਾਂ ਵਰਾਇਟੀਆਂ ਦੀ ਜਿਹੜੀ ਪਨੀਰੀ ਬੀਜ ਸਕਦੇ ਆ। ਅਤੇ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ, ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।